ਜਟਾਂ ਦੀ ਕੁੜੀ ਕੱਢ ਲਿਆ ਆ ਪਈਆ ਪਿੰਡ ਵਾਲਿਆਂ ਨੇ ਕੱਢਤਾ ਪਿੰਡ ਚੋਂ ਬਾਹਰ ਫਿਰ ਦੇਖੋ ਕਿਵੇਂ ਯੂਪੀ ਦੇ ਵਿੱਚ ਜਾ ਕੇ ਪਾ ਦਿੱਤੀ ਵੀਡੀਓ ਪਿੰਡ ਵਾਲਿਆਂ ਨੂੰ ਦਿੱਤੀ ਹਥਿਆਰ ਦਿਖਾ ਕੇ ਧਮਕੀ ਤੁਸੀਂ ਵੀ ਦੇਖੋ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰੋ ਉਸ ਦਿਨ ਪਹਿਲਾਂ ਨਾ ਸਾਡੇ ਪਿੰਡ ਦੇ ਵਿੱਚ ਇੱਕ ਭਈਏ ਰਹਿੰਦੇ ਸਿਗੇ ਜਿਹੜੇ ਅਪਰਾਧਿਕ ਕਿਸਮ ਦੇ ਸਿਗੇ ਜੀ ਉਹਨਾਂ ਦੀਆਂ ਗਤੀਵਿਧੀਆਂ ਪਹਿਲਾਂ ਵੀ ਠੀਕ ਨਹੀਂ ਲੱਗਿਆ ਸਿਗਿਆਂ ਜਿਨ੍ਹਾਂ ਦੇ ਘਰੇ ਰਹਿੰਦੇ ਸੀ ਉਹਨਾਂ ਨੇ ਵੀ ਰਿਪੋਰਟ ਕੀਤੀ ਚਲੋ ਨਗਰ ਨੇ ਵੀ ਕਿਉਂਕਿ ਪਹਿਲਾਂ ਸਾਡੇ ਨਾਲ ਪਿੰਡ ਸੀ ਇੱਕ ਬਸਰਾਵਾ ਇਹ ਉਸ ਨਗਰ ਤੋਂ ਵੀ ਇੱਕ ਲੜਕੀ ਨੂੰ ਭਜਾ ਕੇ ਲਿਆਏ ਸਿਗੇ ਭਈਏ ਤੇ ਉਸ ਤੋਂ ਬਾਅਦ ਕੀ ਹੋਇਆ ਸਾਲ ਇੱਕ ਹੋ ਗਿਆ ਹੁਣ ਇੱਕ ਜ਼ਿੰਮੇਦਾਰ ਪਰਾਂ ਵਾਲੀ ਕੁੜੀ ਬਰਨਾਲਾ ਸਾਈਡ ਤੋਂ ਪੇੜਾ ਭਜਾ ਲਿਆ ਜਦੋਂ ਉਹ ਬਰਨਾਲਾ ਸਾਈਡ ਤੋਂ ਕੁੜੀ ਦਾ ਮਾਪਿਓ ਆਏ ਘਰ ਦੇ ਆਏ ਤਾਂ ਉਹਨਾਂ ਨੇ ਇਹਨਾਂ ਭਈਆਂ ਦੇ ਪੈਰਾਂ ਥੱਲੇ ਯਾਨੀ ਪੱਗਾਂ ਵੀ ਰੱਖੀਆਂ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ ਕੁੜੀ ਦੇ ਵੀ ਮੈਂ ਤਾਂ ਕੀਤੀਆਂ ਚਲ ਜਦੋਂ ਦਾਸ ਨੂੰ ਪਤਾ ਲੱਗਿਆ ਅਸੀਂ ਨਗਰ ਖੇੜੇ ਕੋਲੇ ਗੱਲ ਕੀਤੀ ਤਾਂ ਅਸੀਂ ਨਗਰ ਨੇ ਇਕੱਠੇ ਹੋ ਕੇ ਉਹਨਾਂ ਭਈਆਂ ਨੂੰ ਇੱਥੋਂ ਭਜਾਤਾ ਉਹਨਾਂ ਭਈਆਂ ਦੇ ਅਸੀਂ ਥੋੜੀਆਂ ਬਹੁਤੀਆਂ ਸਿੱਟੀਆਂ ਵੀ ਚਲੋ ਭਜਾਤਾ ਹੋ ਤੇ ਨਗਰ ਖੇੜੇ ਨੇ ਹੁਕਮ ਦਿੱਤਾ ਵੀ ਭਾਈ ਕੱਲ ਨੂੰ ਚਲੇ ਜਾਓ ਜਦੋਂ ਉਹ ਚਲੇ ਗਏ ਤਾਂ ਹੁਣ ਉਹਨਾਂ ਨੇ ਇੱਕ ਧਮਕੀਆਂ ਦਿੱਤੀਆਂ ਨੇ ਪੂਰੇ ਹੀ ਨਗਰ ਨੂੰ ਆਪਣੇ ਮੋਹਿਤ ਨਾਮ ਦਾ ਮੁੰਡਾ ਉਹਨਾਂ ਦਾ ਹੀ ਰਾਜੂ ਸਿੰਘ ਦਾ ਮੁੰਡਾ ਤੇ ਉਹਨਾਂ ਨੇ ਧਮਕੀ ਦਿੱਤੀ ਆ ਵੀ ਪੂਰੇ ਪਿੰਡ ਨੂੰ ਹੀ ਅਸੀਂ ਦੇਖ ਲਾਂਗੇ ਜੁਪੀ ਦੇ ਵਿੱਚੋਂ ਹਥਿਆਰ ਲਿਆ ਕੇ ਅਸੀਂ ਤੁਹਾਨੂੰ ਦੇਖਾਂਗੇ ਪੂਰੇ ਨਗਰ ਨੂੰ ਖਾਸ ਕਰਕੇ